ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਆ ਨੰਬਰ ਬਾਈਆਂ ਦਾ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਕੋਠਾ ਗੁਰੂ ਕਾ ਜੀ, ਦੁੱਧ ਪੀਣ ਵਾਲੇ ਦੋ ਸੌਦੇ ਆਪਾਂ ਲੈ ਕੇ ਆਏ ਗਰਮੀ ਦੇ ਤੋਹਫੇ। ਗੱਲਬਾਤ ਬਾਈ ਨਾਲ ਕਰਾਵਾਂਗੇ, ਇੱਕ ਜਰਸੀ ਤੇ ਇੱਕ ਸ਼ਾਹੀਵਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਵਧੀਆ ਜੀ, ਤੁਸੀਂ?
ਨੰਬਰ ਬਾਈਆਂ ਦਾ ਹੈਗਾ 76967 15667, ਇਹ ਕੰਟੈਕਟ ਨੰਬਰ ਆ। ਬਾਕੀ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਪਿੰਡ ਆਪਣਾ ਕਿਹੜਾ ਆ ਗਿਆ ਜੀ?
ਕੋਠਾ ਗੁਰੂ ਜੀ।
ਪਿੰਡ ਕੋਠਾ ਗੁਰੂ ਕਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਹਾਂਜੀ।
ਤੇ ਨੇੜੇ ਆਪਣੇ ਆ ਗਿਆ ਭਗਤਾ ਭਾਈ, 4 ਕਿਲੋਮੀਟਰ ਗੰਡੂ ਰੋਡ ਤੇ ਆਪਣਾ ਘਰ ਹੈ ਨਾ ਬਾਈ।
ਭਗਤਾ ਭਾਈ ਗੱਡੋ ਰੋਡ ਤੇ ਜੀ।
ਤੇ ਵੀਰੇ ਚੰਗਾ ਰਿਸਪੌਂਸ ਰਹਿੰਦਾ ਜਿਹੜੀ ਆਪਾਂ ਪਹਿਲਾਂ ਵੀਡੀਓ ਪਾ ਕੇ ਜਾਂਦੇ ਆ, ਬਹਿ ਜਾਂਦੇ ਨਾਲ ਦੀ ਨਾਲ।
ਹਾਂਜੀ ਹਾਂਜੀ, ਵਧੀਆ। ਹਾਂਜੀ ਹਾਂ।
ਓਕੇ ਜੀ। ਤੇ ਅੱਜ ਫਿਰ ਕਿੰਨੀਆਂ ਦਿਖਾਉਣੀਆਂ ਆਪਾਂ?
ਅੱਜ ਦੋ ਦਿਖਾਉਣੀਆਂ ਜੀ।
ਦੋ ਦਿਖਾਉਣੀਆਂ। ਜਿਹੜੀ ਆਪਾਂ ਪਹਿਲੇ ਨੰਬਰ ਤੇ ਜਰਸੀ ਦੇਖੀ ਜਾਂਦੇ, ਕਿਹੜਾ ਸੂਆ ਸੂਈ ਵੀ ਹੈ ਜੀ ਇਹ?
ਇਹ ਦੂਜਾ ਸੂਆ ਸੂਈ ਆ।
ਦੂਜਾ ਸੂਆ। ਕਿੰਨਾ ਰੈਡੀ ਹੈ, ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ ਹੋਣਗੇ 15-16 ਦਿਨ ਅੱਜ।
ਮਗਰ ਬੱਚਾ ਆ ਗਿਆ ਜੀ।
ਮਗਰ ਵੱਛਾ।
ਤੇ ਦੁੱਧ ਕਿੰਨਾ ਹੁਣ ਰੈਡੀ?
ਦੁੱਧ ਦੇ ਥੱਲੇ 12 ਲੀਟਰ।
ਜਮਾ ਮਿਲਣ ਨਾਲ। ਹੋਰ ਬਾਜੂ ਜੀ।
ਜਮਾਂ। ਹੋਰ ਵਧੂਗੀ ਸੇਵਾ ਨਾਲ।
ਤੇ ਸੂਆ ਦੂਜਾ ਰਹਿਣਾ।
ਹਾਂ, ਜਮਾਂ ਜਮਾਂ।
ਤੇ ਜੇਰ ਜੂਰ ਕੰਪਲੀਟ ਪਈ ਵੀ ਇਹਦੀ। ਓਕੇ ਜੀ, ਇਹਨੂੰ ਕੱਢੋ ਬਾਹਰ ਨੂੰ, ਤੋਰਾ ਤਰਾ ਕਰਾ ਕੇ ਚੈੱਕ। ਕੁਆਲਿਟੀ ਚੰਗੀ ਹੈ ਜੀ। ਤੇ ਜਰਸੀ ਚ ਆ ਗਈ ਬਲੈਕ, ਠੀਕ ਹੈ ਜੀ। ਮਗਰ ਬੱਚਾ ਤੇ ਜੇਰ ਬਾਈ ਕਹਿੰਦੇ ਕੰਪਲੀਟ ਆ। ਦੁੱਧ ਮਿਲਣ ਵਾਲਾ ਹੁੰਦਾ ਬਾਈਆਂ ਦਾ, ਕਹਿਣ ਵਾਲਾ ਨਹੀਂ ਹੁੰਦਾ, ਕਿਉਂਕਿ ਮੈਂ ਕਾਫੀ ਵੀਡੀਓ ਕਵਰ ਕਰ ਚੁੱਕਿਆ ਚੈਨਲ ਤੇ। ਬਣੇ ਰਹੋ ਵੀਡੀਓ ਦੇ ਨਾਲ ਤੇ ਰੇਟ ਵੀਡੀਓ ਦੇ ਵਿੱਚ ਹੀ ਹੋਊਗਾ। ਤੇ ਬਾਕੀ ਦਾ ਤੁਹਾਨੂੰ ਇੱਕ ਸ਼ਾਹੀਵਾਲ ਵੀ ਦਿਖਾਵਾਂਗੇ ਗਰਮੀ ਚੱਲਣ ਵਾਲੀ, ਇਹ ਵੀ ਗਰਮੀ ਚੱਲਣ ਵਾਲੀ ਵੈੜ ਹੈ ਜੀ। ਆਹ ਦੇਖੋ ਜੀ, ਥਣ ਲੇਵਾ ਨੇੜੇ ਤੋਂ ਕਰੋ ਚੈੱਕ, ਮੋੜ ਲਿਓ ਜੀ। ਕੁਆਲਿਟੀ ਪੂਰੀ ਵਧੀਆ, ਰੇਟ ਪੁੱਛ ਕੇ ਦੱਸਾਂ, ਬਣੇ ਰਹੋ। ਆਹ ਦੇਖੋ ਜੀ, ਧਾਰਾਂ ਧੁਰਾਂ ਤੁਹਾਨੂੰ ਮਾਰ ਕੇ ਦਿਖਾ ਦਿਆਂ, ਕਿਉਂਕਿ ਸੀਲ ਸਾਊ ਆ ਬਾਈ ਦਾ ਕਹਿਣਾ ਹੈਗਾ। ਕਰੋ ਚੈੱਕ, ਓਕੇ ਆ। ਥਣ ਲੇਵਾ ਪੂਰਾ ਚੰਗਾ, ਕੋਈ ਟੁੱਟਮਾ ਨਹੀਂ, ਕੋਈ ਲਮਕਮਾ ਨਹੀਂ। ਆਹ ਦੇਖੋ ਜੀ, ਬੱਚਾ ਲਾ ਕੇ ਤੁਹਾਨੂੰ ਧਾਰਾਂ ਮਾਰ ਦਿਆਂਗੇ ਦੋ ਦੋ। ਕਰੋ ਚੈੱਕ, ਕੁਆਲਿਟੀ ਪੂਰੀ ਚੰਗੀ, ਕੋਈ ਐ ਨਹੀਂ ਹੈਗਾ ਵੀ ਕੋਈ ਸੂਆ ਦੂਜੇ ਤੋਂ ਤੀਜਾ ਹੋਵੇ। ਦੂਜੇ ਸੂਆ ਮਾਰ ਦਿਓ ਜੀ ਧਾਰਾਂ।
ਮਾਰ ਦਿੰਦੇ ਆਈ ਮਾਰ ਦੇਗਾ।
ਹਾਂਜੀ ਹਾਂਜੀ, ਐ ਮਾਰ ਦਿਓ, ਕੋਈ ਚੱਕਰ ਨਹੀਂ, ਦੋ ਦੋ ਆਪਾਂ ਧਾਰਾਂ। ਬਹੁਤ ਸੀਲ ਹੈ ਜੀ।
ਹਾਂਜੀ ਹਾਂ, ਬਸ ਓਏ।
ਓਕੇ, ਆ ਦੇ ਬੱਚਾ ਲਾ ਲਓ ਮਾੜਾ ਜਿਹਾ ਜੀ।
ਨਹੀਂ, ਹੈਲਦੀ ਤਾਂ ਹੈ ਨਹੀਂ।
ਆਹ ਦੇਖੋ ਜੀ, ਨਿਆਣਾ ਆਪਾਂ ਤੁਹਾਡੇ ਸਾਹਮਣੇ ਪਾ ਲਿਆ ਤੇ ਸੀਲ ਸਾਊ ਪੂਰੀ ਫੁੱਲ ਹੈਗੀ। ਬੰਨ ਦਿਓ ਜੀ ਬੱਚਾ। ਬਾਕੀ ਧਾਰਾਂ ਧੂਰਾਂ ਤੁਹਾਨੂੰ ਚੈੱਕ ਕਰਾ ਦਿਆਂਗੇ, ਫਿਰ ਰੇਟ ਪੁੱਛ ਕੇ ਦੱਸ ਦਿਆਂਗੇ ਜੀ। ਆਹ ਦੇਖੋ ਜੀ, ਕਰੋ ਕੁਆਲਿਟੀ ਚੈੱਕ, ਪੂਰੀ ਵਧੀਆ। ਮਾਰ ਦਿਓ ਦੋ ਦੋ ਧਾਰਾਂ। ਆਹ ਦੇਖੋ, ਐ ਨਹੀਂ ਗੱਲ ਹੈ ਕਿ ਧਾਰ ਨਿਬੜਦੀ ਹੈ ਨਾ ਜੀ।
ਹਾਂਜੀ ਹਾਂ,
ਦੂਜਿਆਂ ਚੋਂ ਹੀ ਮਾਰ ਦਿਓ, ਜੇ ਮਰਜ਼ੀ ਚੋਈ ਚੱਲੋ, ਚਾਰ ਸਪੇਰੋਂ ਸਾਫ। ਆ ਚੱਕੋ ਜੀ, ਚਾਰੇ ਥਣਾਂ ਦੀਆਂ ਆਪਾਂ ਤੁਹਾਨੂੰ ਧਾਰਾਂ ਚੈੱਕ ਕਰਾ ਦਿਆਂ। ਓਕੇ, ਖੋਲ ਦਿਓ ਇਹਨਾਂ ਨਾਲ। ਤੇ ਸੀਲ ਸਾਊ ਪੂਰੀ ਹੈ ਜੀ।
ਜਮਾਂ ਜੀ।
ਕਿੰਨੇ ਪੈਸੇ ਲੈ ਲੈਣੇ ਫਿਰ ਇਹਦੇ ਜੀ?
ਪੈਸੇ ਜੇ ਤਾਂ ਮੁੱਲ ਕਰਾਉਣਾ ਆਪਾਂ 50 ਕਰਾ ਲਏ, 45 ਦੇ ਦਿਆਂਗੇ। ਹਾਂ ਨਾ ਜੀ।
45 ਦੀ। ਓਕੇ ਜੀ। ਤੇ ਬਾਕੀ ਦਾ 12 ਕਿਲੋ ਦੁੱਧ ਮਿਣ ਕੇ ਦੇ ਦਿਆਂਗੇ।
ਹਾਂ,
ਤੇ ਹੁਣ ਆਪਾਂ ਗੱਲ ਕਰ ਲਈਏ ਸ਼ਾਹੀਵਾਲ ਆ ਗਈ ਜਿਹੜੀ।
ਤੇ ਕਦੋਂ ਸੂਈ ਹੈ ਜੀ ਇਹ?
ਇਹਨੂੰ ਬਸ ਤੜਕੇ ਸੂਈ ਹੈ ਇਹ।
ਆ ਜੇਰ ਇਹਦੇ ਕੋਈ ਹੈ ਜੀ?
ਹਾਂ, ਇਹਦੇ ਕੋਈ ਆ।
ਜੇਰ ਕੰਪਲੀਟ ਪੈ ਗਈ ਹਨਾ। ਕੀ ਦੇਗੀ ਜੀ ਇਹ, ਕੀ ਦਿੱਤਾ ਇਹਨੇ?
ਹਾਂ, ਵੱਛਾ ਜੀ।
ਬੱਚਾ ਖੋਲੋ ਇਹਨੂੰ ਬਾਹਰ ਨੂੰ, ਤੋਰਾ ਕਰਾ ਕੇ ਚੈੱਕ। ਬੋਲਾ ਬੂਲਾ ਕੱਢਿਆ ਕਿ ਨਹੀਂ ਕੱਢਿਆ ਜੀ?
ਹਾਂ, ਬੋਲਾ ਕੱਢਿਆ 2-2.5 ਕਿਲੋ ਤੜਕੇ।
2-2.5 ਸੀਲ ਸਾਊ ਆ ਪੂਰੀ ਫੁੱਲ।
ਜਮਾਂ।
ਮਾਰ ਦਿਆਂਗੇ ਇਹਦੀਆਂ ਵੀ ਧਾਰਾਂ ਧੁਰਾਂ।
ਹਾਂ ਹਾਂ,
ਓਕੇ ਜੀ। ਬਾਕੀ ਦੀ ਗੱਲ ਬਾਈਆਂ ਦਾ ਪਸ਼ੂ ਸੀਲ ਹੁੰਦਾ, ਆਪਾਂ ਕਾਫੀ ਵੀਡੀਓ ਫੇਰ ਕਹਿ ਰਹੇ ਹਾਂ, ਦੁਬਾਰਾ ਵੀ ਕਰ ਚੁੱਕੇ ਹਾਂ। ਤੇ ਦੁੱਧ ਦੇ ਮੱਝਾਂ ਵਰਗਾ। ਕਿੰਨਾ ਦੁੱਧ ਦੇ ਦੂ ਬਾਈ ਜੀ ਇਹ?
ਦੁੱਧ 14-15 ਕਿਲੋ ਦੇਊਗੀ ਬਾਈ ਇੰਨਾ ਕੁ।
ਜਿਵੇਂ ਇਹਦੇ ਸਿੰਗ ਆ ਗਏ ਥੋੜੇ ਥੋੜੇ, ਕੋਈ ਨਹੀਂ ਕੁਛ ਨਹੀਂ ਕਰਨ ਵਾਲੇ।
ਨਾ ਨਾ, ਜਮਾਂ ਹੀ ਨਹੀਂ। ਆ ਜਾ।
ਲਿਆਓ, ਕਿਉਂਕਿ ਬੱਚੇ ਦਾ ਹਜੇ ਤਾਜੀ ਸੂ ਕੇ ਹਟੀ ਨਾ। ਤੇ ਥਣ ਵੇਖੋ ਲੱਗਿਆ ਤੁਸੀਂ ਦੂਹਰਾ। ਤੇ ਸਾਈਜ਼ ਫੁੱਲ ਆ, ਸਮੀ ਪਲੀ ਵੀ ਫੁੱਲ ਆ ਗਈ। ਆ ਦੇਖੋ, ਕਰੋ ਕੁਆਲਿਟੀ ਚੈੱਕ, ਮੋੜ ਲਿਓ ਜੀ। ਕਿੰਨਾ ਦੁੱਧ ਪਾ ਦੂ ਜੀ?
14-15 ਕਿਲੋ ਦੁੱਧ ਪਾਊਗੀ ਬਾਈ।
ਤੇ ਪਾਊਗੀ 20 ਵਰਗਾ ਹਨਾ, ਫੈਟ ਵਾਲਾ ਦੁੱਧ ਪਾਉਣਾ ਇਹਨੇ।
ਹਾਂ ਜੀ, ਹਾਂ ਜੀ, ਹਾਂ।
ਕੋਈ ਇਹੋ ਜਿਹੀ ਗੱਲ ਨਹੀਂ, ਮੱਝ ਹੀ ਲੈ ਜਾਓਗੇ ਇੱਕ ਤਰ੍ਹਾਂ ਹੀ ਤੁਸੀਂ। ਆਹ ਦੇਖੋ ਜੀ, ਕਰੋ ਕੁਆਲਿਟੀ ਚੈੱਕ, ਧਾਰਾਂ ਇਹਦੀਆਂ ਹੀ ਮਾਰਨਾ, ਬੱਚਾ ਲਾ ਲਓ ਜੀ ਇਹਨੂੰ। ਆਹ ਦੇਖੋ, ਥਣ ਲੇਵਾ ਨੇੜ ਤੋਂ ਕਰਾਵਾਂ ਚੈੱਕ। ਆਹ ਕਰੋ ਜੀ ਚੈੱਕ, ਧਾਰਾਂ ਧੂਰਾਂ ਬਾਈ ਕਹਿੰਦਾ ਪੂਰੀਆਂ ਓਕੇ ਆ। ਤੇ ਬਾਕੀ ਦਾ ਜਿਹਨੇ ਘਰ ਦੁੱਧ ਪੀਣ ਨੂੰ ਲੈਣਾ, ਜਿਹੜੇ ਸ਼ਾਹੀਵਾਲ ਨਸਲ ਦੇ ਸ਼ੌਕੀਨ ਆ ਜਾਂ ਜਿਨ੍ਹਾਂ ਨੂੰ ਸ਼ਾਹੀਵਾਲ ਨਸਲ ਦੀ ਨੌਲੇਜ ਆ ਵੀਰੇ, ਉਹਨਾਂ ਨੇ ਆਪੇ ਬਾਈ ਨਾਲ ਸੰਪਰਕ ਕਰ ਲੈਣਾਗਾ। ਆਹ ਦੇਖੋ ਜੀ, ਆਹ ਦੇਖੋ ਜੀ, ਸੀਲ ਸਾਊ ਪੂਰੀ ਫੁੱਲ ਬਾਈ ਦਾ ਕਹਿਣਾਗਾ। ਬਸ ਇਹਦਾ ਪਸਮੀ ਵੀ ਹੈ ਜੀ, ਮਾਰ ਦਿਓ ਦੋ ਧਾਰਾਂ। ਆਹ ਕਰੋ ਜੀ ਚੈੱਕ, ਕੁਆਲਿਟੀ ਪੂਰੀ ਫੁੱਲ, ਧਾਰਾਂ ਦੀ ਪੂਰੀ ਸਾਫ਼ ਹੈ ਨਾ।
ਜਮਾਂ ਜੀ, ਇਹ ਤਾਂ ਸੂਈ ਆ ਜਾਂ ਬੋਲਾ ਹੀ ਨਿਕਲਦਾ।
ਓਕੇ, ਦੂਜਾ ਜੋ ਮਾਰ ਦਿਓ। ਪੋਲੀ ਆਈ ਧਾਰ ਪੂਰੀ।
ਹਾਂ,
ਆਹ ਦੇਖੋ ਜੀ, ਕਿਉਂਕਿ ਵਿੱਚੇ ਬੱਚਾ ਚੁੰਗੀ ਜਾਂਦਾ। ਆਹ ਦੇਖੋ ਜੀ, ਸੀਲ ਸਾਊ ਪੂਰੀ ਫੁੱਲ। ਓਕੇ ਜੀ, ਖੋਲ ਦੇਣਾ ਨਾ। ਇਹਦੀਆਂ ਵੀ ਤੁਹਾਨੂੰ ਧਾਰਾਂ ਚੈੱਕ ਕਰਾ ਦੀਆਂ, ਰੇਟ ਪੁੱਛ ਕੇ ਦੱਸਦੇ ਆ ਬਾਈ। ਬੱਚਾ ਜੀ ਇਹਦੇ ਮਗਰ ਵੀ?
ਅੱਛਾ ਜੀ।
ਓਕੇ ਜੀ, ਬੰਨ ਦਿਓ। ਉਵੇਂ ਨਹੀਂ ਜਿਵੇਂ ਸ਼ਾਹੀਵਾਲ ਨਸਲ ਬੱਚੇ ਬੁੱਚੇ ਦਾ ਬਾਹਲਾ ਕਰਦੀ ਹੁੰਦੀ, ਉਵੇਂ ਨਹੀਂ ਹਨਾ ਵੀਰੇ।
ਨਾ ਨਾ, ਜਮਾਂ ਹੀ ਨਹੀਂ।
ਸੀਲ ਸਾਊ ਬਹੁਤ ਆ। ਤੇ ਸੂਆ ਇਹ ਦੂਜਾ ਕਿ ਤੀਜਾ ਜੀ?
ਇਹ ਮੇਰੇ ਹਾਂ ਦੂਜਾ ਹੀ ਇਹ ਹੋਊਗੀ।
ਦੂਜਾ ਹੀ। ਕਿੰਨੇ ਪੈਸੇ ਆ ਫਿਰ ਇਹਦੇ? ਜਾਇਜ਼ ਹੀ ਦੱਸ ਦਿਓ ਵੱਜਵਾ, ਮਾਨਦਾਨ ਹੋ ਜਾਊਗਾ।
ਇਹਦਾ 50,000 ਆ। ਮਾਨ ਤਾਨ ਕਰ ਦਾਂਗੇ ਮੌਕੇ ਤੇ।
ਦੁੱਧ 14 ਤੋਂ 15 ਕਿਲੋ ਕੱਢ ਦੇਣਾ।
ਹਾਂ, ਦੁੱਧ ਇੰਨਾ ਕੱਢੋ।
ਠੀਕ ਹੈ ਜੀ। ਬਾਕੀ ਦੇ ਵੀਰੇ ਦੋ ਵਹਿੜਾਂ ਸੀ, ਦੋਨੇ ਤੁਹਾਨੂੰ ਚੈੱਕ ਕਰਾ ਦਿੱਤੀਆਂ। ਪਹਿਲੇ ਨੰਬਰ ਤੇ ਪੰਜਾਬ ਵਾਲੀ ਜਰਸੀ ਕਰਾਤੀ ਹੈਗੀ ਤੇ ਦੂਜੇ ਨੰਬਰ ਤੇ ਸ਼ਾਹੀਵਾਲ ਕਰਾਤੀ ਹੈਗੀ ਚੈੱਕ। ਤੇ ਬਾਕੀ ਦਾ ਨੰਬਰ ਬਾਈਆਂ ਦਾ ਸਕਰੀਨ ਤੇ ਚੱਲਦਾ ਰਹਿਣਾ। ਦੋਨਾਂ ਦੇ ਮੁੱਲ ਪੁੱਛ ਕੇ ਦੱਸਦੇ ਆ। ਪਿੰਡ ਕੋਠਾ ਗੁਰੂ ਕਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਤੇ ਨੇੜੇ ਬਾਈਆਂ ਦੇ ਮੇਨ ਭਗਤਾ ਜੀ। ਧੰਨਵਾਦ ਜੀ।